To all of you. ਅੱਜ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਪੂਰੇ ਪੰਜਾਬ ਦੇ ਵਿੱਚ ਅਤੇ ਸਾਡੇ ਸਕੂਲ ਵਿੱਚ ਵੀ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੰਗੜੋਆ, ਮੈਗਾ PTM ਹੋ ਰਹੀ ਹੈ। ਮੈਂ ਪ੍ਰਿੰਸੀਪਲ ਸੁਰਿੰਦਰ ਅਗਨੀਹੋਤਰੀ। ਬਹੁਤ ਖੁਸ਼ੀ ਦਾ ਮੌਕਾ ਹੈ ਕਿਉਂਕਿ ਅੱਜ ਜਿਹੜੇ ਪੇਰੈਂਟਸ ਹਨ, ਉਹ ਆਪਣੇ ਬੱਚਿਆਂ ਦੇ ਨਾਲ ਸਕੂਲ ਵਿੱਚ ਆ ਰਹੇ ਨੇ ਔਰ ਬਹੁਤ ਅੱਛੇ ਇੰਤਜ਼ਾਮ, ਬੰਦੋਬਸਤ, ਪਲੈਨਿੰਗ ਸਾਡੀ ਪੰਜਾਬ ਗੌਰਮੈਂਟ ਵੱਲੋਂ ਕੀਤੀ ਗਈ ਹੈ। ਸਕੂਲ ਦੇ ਵਿੱਚ ਬੱਚਿਆਂ ਦੀ ਪੜ੍ਹਾਈ ਦੇ ਪੱਧਰ ਨੂੰ ਸੁਧਾਰਨ ਦੇ ਲਈ ਪੜ੍ਹਾਈ ਤਾਂ ਬਹੁਤ ਅੱਛੀ ਤਰ੍ਹਾਂ ਕਰਵਾਈ ਹੀ ਜਾ ਰਹੀ ਹੈ, ਪਰ ਉਸ ਦੇ ਨਾਲ ਬਹੁਤ ਸਾਰੀ ਐਕਟੀਵਿਟੀ, ਜਿਵੇਂ ਕਿ ਬਿਜ਼ਨਸ ਬਲਾਸਟਰ ਹੈ, ਮਿਸ਼ਨ ਸਮਰੱਥ ਹੈ, ਮਿਸ਼ਨ ਸ਼ਤ ਪ੍ਰਤੀਸ਼ਤ ਹੈ, ਉਹ ਚਲਾਏ ਗਏ ਨੇ ਔਰ ਖੇਡਾਂ ਦੀਆਂ ਬਹੁਤ ਸਾਰੀਆਂ ਸਹੂਲਤਾਂ ਦਿੱਤੀਆਂ ਗਈਆਂ ਨੇ। ਬੱਚਿਆਂ ਦੇ ਟੂਰ ਲਗਾਏ ਜਾ ਰਹੇ ਨੇ ਤੇ ਸਰਬ ਪੱਖੀ ਵਿਕਾਸ ਬੱਚਿਆਂ ਦੇ ਕਰਵਾਉਣ ਲਈ ਉਪਰਾਲੇ ਕੀਤੇ ਜਾ ਰਹੇ ਨੇ। ਤੇ ਸਾਡੇ ਸਕੂਲ ਦੇ ਜੋ ਸਟਾਫ ਮੈਂਬਰ ਹਨ, ਲੈਕਚਰਰ ਸਾਡੇ ਜਾਂ ਮਾਸਟਰ ਕੇਡਰ ਵਿੱਚ ਹਨ, ਉਹ ਵੀ ਪੂਰੀ ਜੀ ਜਾਨ ਦੇ ਨਾਲ ਲੱਗੇ ਹੋਏ ਨੇ। ਐਕਸਟਰਾ ਕਲਾਸਿਸ ਸਾਡੇ ਅਧਿਆਪਕ ਸਾਹਿਬਾਨ ਲੈ ਰਹੇ ਨੇ ਔਰ ਹਰ ਕੰਮ ਵਿੱਚ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਨੇ ਤਾਂ ਕਿ ਸਾਡੇ ਸਕੂਲ ਵਿੱਚ ਪੜ੍ਹ ਰਹੇ ਵਿਦਿਆਰਥੀਆਂ ਨੂੰ ਹਰ ਤਰ੍ਹਾਂ ਦੀ ਸਹੂਲੀਅਤ ਅਸੀਂ ਉਹਨਾਂ ਨੂੰ ਪ੍ਰੋਵਾਈਡ ਕਰਵਾ ਸਕੀਏ। ਸਾਡੇ ਨਾਲ NGOs ਬਹੁਤ ਸਾਰੇ ਜੁੜੇ ਹੋਏ ਨੇ, ਉਹ ਸਕੂਲ ਦੇ ਵਿੱਚ ਆ ਕੇ ਸਕੂਲ ਦੀ ਮਦਦ ਕਰ ਰਹੇ ਨੇ। ਸਾਡੇ ਪਿੰਡ ਦੇ ਸਰਪੰਚ ਸਾਹਿਬ, ਉਹ ਸਾਡੇ ਜੋ ਚੇਅਰਪਰਸਨ ਹਨ ਮਨੋਹਰ ਸਿੰਘ ਜੀ, ਔਰ ਉਹ ਵੀ ਸਕੂਲ ਵਿੱਚ ਸਮੇਂ-ਸਮੇਂ ਸਿਰ ਆਉਂਦੇ ਰਹਿੰਦੇ ਨੇ ਤੇ ਆਪਣਾ ਪੂਰਾ ਸਹਿਯੋਗ ਦੇ ਰਹੇ ਨੇ। ਅਸੀਂ ਬਹੁਤ ਧੰਨਵਾਦੀ ਹਾਂ ਪੰਜਾਬ ਸਰਕਾਰ ਦੇ, ਜਿਨ੍ਹਾਂ ਨੇ ਇੰਨਾ ਅੱਛਾ ਮਾਹੌਲ ਕ੍ਰੀਏਟ ਕੀਤਾ ਹੈ ਕਿ ਬੱਚੇ ਬਹੁਤ ਉਤਸ਼ਾਹਿਤ ਹੋ ਕੇ ਬਿਨਾਂ ਕਿਸੇ ਡਰ ਤੋਂ ਜੋ ਹੈ ਸਿੱਖਿਆ ਗ੍ਰਹਿਣ ਕਰ ਰਹੇ ਨੇ। ਸਿਕਿਉਰਿਟੀ ਗਾਰਡ ਸਕੂਲ ਵਿੱਚ ਦਿੱਤੇ ਗਏ ਨੇ, ਜੋ ਕਿ ਬੱਚਿਆਂ ਨੂੰ ਹਰ ਤਰ੍ਹਾਂ ਦੀ ਸੜਕ ਪਾਰ ਕਰਵਾਉਣਾ ਹੋਵੇ ਜਾਂ ਕਿਸੇ ਹੋਰ ਤਰ੍ਹਾਂ ਦਾ ਵੀ ਉਹਨਾਂ ਨੂੰ ਮੁਸ਼ਕਲ ਹੋਵੇ, ਉਹ ਉਹਨਾਂ ਦਾ ਹੱਲ ਕਰਦੇ ਹਨ। ਤੇ ਇੱਕ ਤੇ ਸਾਰੇ ਪੇਰੈਂਟਸ ਨੂੰ ਬੇਨਤੀ ਹੈ ਕਿ ਜੋ ਮਿਹਨਤ ਨਾਲ ਸਾਡੇ ਬੱਚੇ ਜੋ ਹਨ ਟੀਚਰ ਸਾਹਿਬਾਨ ਦੇ ਕੋਲ ਪੜ੍ਹ ਰਹੇ ਹਨ, ਤੇ ਘਰ ਦੇ ਵਿੱਚ ਉਹਨਾਂ ਨੂੰ ਪੜ੍ਹਾਈ ਦਾ ਪੂਰਾ ਮਾਹੌਲ ਜਿਹੜਾ ਹੈ ਉਹ ਦੇਣ ਦੀ ਕਿਰਪਾਲਤਾ ਕੀਤੀ ਜਾਵੇ।
ਪੇਰੈਂਟਸ ਨੂੰ ਕੀ ਮੈਸੇਜ ਦਿਓਗੇ ਸਰ?
ਉਹਨਾਂ ਨੂੰ ਕਿਸੇ ਫੰਕਸ਼ਨ ਵਿੱਚ ਜੇਕਰ ਜ਼ਰੂਰੀ ਨਾ ਹੋਵੇ ਤਾਂ ਨਾ ਲੈ ਕੇ ਜਾਇਆ ਜਾਵੇ। ਸਾਡੇ ਪੇਪਰ ਵੀ ਜਲਦੀ ਹੀ ਸ਼ੁਰੂ ਹੋਣ ਜਾ ਰਹੇ ਨੇ ਤੇ ਜਿਵੇਂ ਸਾਡੇ ਟੀਚਰ ਬਹੁਤ ਮਿਹਨਤ ਨਾਲ ਉਹਨਾਂ ਨੂੰ ਪੜ੍ਹਾ ਰਹੇ ਨੇ, ਆਪ ਜੀ ਨੂੰ ਬੇਨਤੀ ਹੈ ਕਿ ਘਰ ਦੇ ਵਿੱਚ ਇੱਕ ਖੁੱਲ੍ਹਾ ਵਾਤਾਵਰਣ ਬੱਚਿਆਂ ਨੂੰ ਦਈਏ।
Good morning to all. ਮੈਂ ਤੁਹਾਨੂੰ ਸਾਰਿਆਂ ਨੂੰ ਸਰਕਾਰ ਵੱਲੋਂ ਚਲਾਏ ਗਏ BB group, ਜਾਣੀ ਕਿ ਬਿਜ਼ਨਸ ਬਲਾਸਟਰ ਦੇ ਬਾਰੇ ਜਾਣੂ ਕਰਵਾਉਣਾ ਚਾਹੁੰਦੀ ਹਾਂ।
ਬਿਜ਼ਨਸ ਬਲਾਸਟਰ ਸਰਕਾਰ ਵੱਲੋਂ ਇਸ ਕਰਕੇ ਚਲਾਇਆ ਗਿਆ ਹੈ ਕਿ ਜੇਕਰ ਕੋਈ ਬੱਚਾ ਪੜ੍ਹ ਲਿਖ ਕੇ ਉਸਨੂੰ ਨੌਕਰੀ ਨਹੀਂ ਮਿਲਦੀ, ਤਾਂ ਉਹ ਆਪਣਾ ਕੰਮ ਆਪ ਕਰ ਸਕਦਾ ਆ, ਉਹ ਆਪਣਾ ਬਿਜ਼ਨਸ ਆਪ ਸਟਾਰਟ ਕਰ ਸਕਦਾ ਆ। ਆਪਣੀ ਮਿਹਨਤ ਦੇ ਨਾਲ ਜਾਂ ਆਪਣੇ ਸਾਥੀਆਂ ਦੀ ਮਿਹਨਤ ਦੇ ਨਾਲ ਉਹ ਕਿਸੇ ਵੀ ਮੰਜ਼ਿਲ ਨੂੰ ਪ੍ਰਾਪਤ ਕਰ ਸਕਦਾ ਆ। ਸਰਕਾਰ ਵੱਲੋਂ ਇਹ ਉਪਰਾਲਾ ਬਹੁਤ ਵਧੀਆ ਕੀਤਾ ਜਾ ਰਿਹਾ ਆ। ਅਸੀਂ ਸਾਰੇ ਇਸ ਉਪਰਾਲੇ ਦੇ ਤਹਿਤ ਬਹੁਤ ਵਧੀਆ ਆਪਣਾ ਵਿਦਿਆਰਥੀ ਸਾਥੀਆਂ ਦੀ ਸਹਾਇਤਾ ਦੇ ਨਾਲ ਸਮਾਨ ਤਿਆਰ ਕਰ ਰਹੇ ਹਾਂ, ਜੋ ਕਿ ਅਸੀਂ ਸਾਰਾ ਕੁਝ ਬਣਾ ਕੇ ਇੱਥੇ ਰੱਖਿਆ ਹੋਇਆ ਹੈ।
ਇਹਦੇ ਵਿੱਚ ਅਸੀਂ ਇੱਕ ਆਲੂ ਟਿੱਕੀ ਦਾ ਸਟਾਲ ਲਗਾ ਰਹੇ ਹਾਂ ਜੀ, ਇੱਕ ਗੁੜ ਵਾਲੀ ਆਪਣੀ ਪਿੱਤਲ ਦੇ ਪਤੀਲੇ ਦੇ ਵਿੱਚ ਚਾਹ ਜਿਹੜੀ ਹੈਗੀ ਆ ਟ੍ਰੈਡੀਸ਼ਨਲ, ਜਾਣੀ ਕਿ ਅਸੀਂ ਉਹ ਬਣਾ ਰਹੇ ਹੈਗੇ ਆ, ਤੇ ਇੱਕ ਅਸੀਂ ਬ੍ਰੈਡ ਰੋਲ ਦਾ ਜਿਹੜਾ ਹੈਗਾ ਆ ਉਹ ਸਟਾਲ ਲਗਾ ਰਹੇ ਹਾਂ। ਤੇ ਸਾਡੇ ਕੋਲ ਆਲੂ ਟਿੱਕੀ ਤੇ ਚਾਹ ਦਾ ਕੱਪ ਜਿਹੜਾ ਹੈਗਾ 30 ਰੁਪਏ ਦਾ ਮਤਲਬ ਜਿਹੜਾ ਹੈਗਾ ਉਹ ਅਸੀਂ ਕੰਬੋ ਪੈਕ ਜਿਹੜਾ ਹੈਗਾ ਉਹ ਦੇ ਰਹੇ ਹਾਂ ਜੀ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਬੇਟਾ ਇੱਥੇ ਪਲੱਸ 1 ਕਲਾਸ ਵਿੱਚ ਪੜ੍ਹਦਾ ਜੀ। ਬਹੁਤ ਵਧੀਆ ਪੜ੍ਹਾਉਣ ਦੇ ਵਿੱਚ ਆ, ਸਰ ਸਾਰੇ ਸਹਿਯੋਗ ਦਿੰਦੇ ਆ ਜੀ, ਪੜ੍ਹਾਉਂਦੇ ਵੀ ਬਹੁਤ ਵਧੀਆ ਸਾਡੇ ਟੀਚਰ, ਤੇ ਬੱਚੇ ਵੀ ਬਹੁਤ ਵਧੀਆ ਰਹਿੰਦੇ ਆ, ਮਾਹੌਲ ਵੀ ਬਹੁਤ ਵਧੀਆ ਸਕੂਲ ਦਾ। ਜਿਸ ਤਰ੍ਹਾਂ ਪਹਿਲਾਂ ਹੁੰਦਾ ਸੀ, ਅੱਜ ਤੋਂ ਕਾਫੀ ਸਾਲ ਪਹਿਲਾਂ, ਕਿ ਪ੍ਰਾਈਵੇਟ ਸਰਕਾਰੀ ਸਕੂਲਾਂ ਦਾ ਬਹੁਤ ਮਾਹੌਲ ਖਰਾਬ ਸੀ, ਪਰ ਹੁਣ ਬਹੁਤ ਵਧੀਆ ਹੋ ਗਿਆ ਜੀ। ਜਿੱਦਾਂ ਪ੍ਰਾਈਵੇਟ ਸਕੂਲ ਦੇ ਵਿੱਚ ਕੇਅਰ ਹੁੰਦੀ ਆ, ਉਸੇ ਤਰ੍ਹਾਂ ਹੀ ਹੁਣ ਸਰਕਾਰੀ ਸਕੂਲਾਂ ਦੇ ਵਿੱਚ ਕੇਅਰ ਹੁੰਦੀ ਆ। ਚਲੋ, ਸਾਰੀਆਂ ਗੱਲਾਂ ਕਰਦਾ ਸੀ, ਬਹੁਤ ਵਧੀਆ ਜੀ।